ਤੇ ਮੋਟਰਸਾਈਕਲ ਦਾ ਆਪਣੇ ਦਾ ਕੋਈ ਤੋੜ ਗਿਆ ਸਾਲਾ ਉਹ, ਕੀ ਉਹਦਾ ਨਾਂ ਜੀਤਾ, ਕੀ ਆ, ਇੰਡੀਕੇਟਰ ਹੈ ਨਾ? ਸਾਡਾ ਕੋਈ ਇੰਡੀਕੇਟਰ ਤੋੜ ਗਿਆ ਮੋਟਰਸਾਈਕਲ ਦਾ, ਤੇ ਉਹ ਮਹਾਂ ਚੱਲ ਪਵਾਈਏ ਅੱਜ, ਤੇ ਜੀਤ ਕੋਲੋਂ ਪਵਾ ਲਈਏ। ਹੋਰ ਸਾਹਿਬ ਜੀ, ਸਿਹਤਾਂ ਕਿਵੇਂ ਨੇ?
ਠੀਕ ਹੈ ਭਾਈ।
ਠੀਕ ਹੋ? ਵਧੀਆ ਚੱਲ ਰਿਹਾ ਕੰਮ ਕਾਰ?
ਬਹੁਤ ਵਧੀਆ ਜੀ।
ਚਲੋ ਵਧੀਆ। ਤੇ ਆ ਜਾਓ ਫਿਰ ਹੁਣ ਆਪਦੇ ਕੰਮ ਕਾਰ ਕਰੀਏ। ਹੁਣ ਬੈਠਦੇ ਆ ਪੱਖੇ ਥੱਲੇ ਤੇ ਜੀਤ ਗਿਆ ਹੈਗਾ ਦੁਕਾਨ ਦੇ ਉੱਤੇ ਲੈਣ। ਦੇਖਦੇ ਆ ਕਦੇ ਕਿਹੜਾ ਲੈ ਕੇ ਆਉਂਦਾ ਹੈਗਾ, ਉਹਨੂੰ ਕਹਿ ਦਈਏ ਵਧੀਆ ਜਿਹਾ ਲਿਆਈਂ, ਟਾਈਮ ਵੀ ਓਵਰ ਹੋਇਆ ਪਿਆ ਹੈਗਾ। ਆਹ ਇੰਡੀਕੇਟਰ ਆ ਜਿਹੜਾ ਕੋਈ ਤੋੜ ਗਿਆ ਇਹਦਾ, ਤੇ ਜੀਤ ਉਹ ਸਾਹਮਣੇ ਦੁਕਾਨ ਦੇ ਵਿੱਚ ਹੈਗਾ, ਉਹ ਸਾਹਮਣੇ ਦੁਕਾਨ ਦੇ ਵਿੱਚੋਂ ਲੈਣ ਗਿਆ ਹੈਗਾ, ਉਹ ਖੜਿਆ ਹੈਗਾ ਸਾਹਮਣੇ, ਦੇਖੋ ਉਹ ਲੈ ਕੇ ਆਊਗਾ ਦੁਕਾਨ ਤੋਂ। ਤੇ ਬਾਕੀ ਦੇਖਦੇ ਆਂਗੇ ਕੀ ਬਣਦਾ। ਤੇ ਹੁਣ ਜੀਤ ਲੱਗ ਗਿਆ ਵੀਰ ਆਪਣਾ ਪਾਉਣ ਵਾਸਤੇ। ਇਹ ਜੀਤ ਜਗੂਗਾ ਵੀ ਨਾ ਇਹ? ਬਸ ਠੀਕ ਆ, ਇਹ ਹੁਣ ਜਗਾਊਗਾ ਵੀ ਜੀਤ। ਤੇ ਬਾਕੀ ਆ ਮੇਨ ਰੋਡ ਤੇ ਜੀਤ ਦੀ ਦੁਕਾਨ ਆ ਭਾਈ, ਜੇ ਕਿਸੇ ਨੇ ਆਉਣਾ ਹੋਵੇ। ਆ ਲੈ। ਤੇ ਅੱਜ 15 ਅਗਸਤ ਕਰਕੇ ਬੂਟੇ ਲੱਗ ਰਹੇ ਨੇ ਤੇ ਜਿਹੜੀ ਪਿੰਡ ਦੀ ਸੰਗਤ ਹੈਗੀ ਬੂਟੇ ਲਾ ਰਹੀ ਹੈਗੀ। ਤੇ ਦੇਖੋ ਇਹ ਸਾਰੇ ਜਿਹੜੇ ਬੂਟੇ ਲੱਗ ਰਹੇ ਨੇਗੇ, ਇਹ ਸਾਰੇ ਪ੍ਰੇਮੀਆਂ ਵੱਲੋਂ ਬੂਟੇ ਲਾਏ ਜਾ ਰਹੇ ਨੇਗੇ ਤੇ ਬਹੁਤ ਵਧੀਆ ਗੱਲ ਆ ਗਈ। ਦੇਖੋ। ਸਾਰੇ ਦੇਖੋ, ਸਾਰੇ ਬਹੁਤ ਵਧੀਆ ਸੇਵਾ ਚੱਲ ਰਹੀ ਹੈਗੀ, ਤੁਸੀਂ ਦੇਖ ਸਕਦੇ ਹੋਗੇ। ਤੇ ਲੱਗ ਗਿਆ ਜੀ ਬੂਟਾ ਤੇ ਬਾਕੀ ਹੁਣ ਸੰਗਤ ਸਾਰੀ ਚੱਲ ਰਹੀ ਹੈਗੀ। ਸਾਰੀ ਸੰਗਤ ਅੱਜ ਪੂਰੀ ਕਾਇਮ ਹੈਗੀ। ਦੇਖੋ, ਸਟੇਡੀਅਮ ਦੇ ਵਿੱਚ ਬੂਟੇ ਲਾ ਰਹੇ ਨੇਗੇ। ਦੇਖੋ, ਆਹ ਸਾਰੀ ਸੰਗਤ ਬੂਟੇ ਲਾ ਰਹੀ ਹੈਗੀ। ਤੇ ਉਦੋਂ ਬਾਅਦ ਨਾਭੇ ਆ ਗਏ ਤੇ ਮੋਟਰਸਾਈਕਲ ਜਿਹਾ ਠੀਕ ਕਰਵਾ ਕੇ ਬੂਟੇ ਬਾਟੇ ਜਿਹੇ ਲਾਏ ਤੇ ਨਾਭੇ ਆ ਗਏ। ਤੇ ਨਾਭੇ ਕੰਮ ਸੀ ਥੋੜ੍ਹਾ ਜਿਹਾ ਹਸਪਤਾਲ ਦੇ ਵਿੱਚ, ਦਵਾਈ ਜਿਹੀ ਲੈਣੀ ਸੀ ਇੱਕ। ਤੇ ਮੈਂ ਕਿਹਾ ਚੱਲ ਚਾਹ ਪੀਂਦੇ ਹਾਂ, ਚਾਹ ਦਾ ਹੁੜਕਾ ਜਿਹਾ ਲੱਗ ਰਿਹਾ ਸੀਗਾ। ਤੇ ਫਿਰ ਬਾਬਾ ਜੀ ਨੂੰ ਕਿਹਾ, ਬਾਬਾ ਜੀ ਦੁਕਾਨ ਆ ਭਾਈ ਹਸਪਤਾਲ ਦੇ ਅੱਗੇ, ਜੇ ਤੁਸੀਂ ਆਉਣਾ ਹੋਵੇ ਤਾਂ ਬਾਬੇ ਨਾਲ ਮਿਲਾਵਾਂਗੇ ਬਾਬੇ ਨਾਲ। ਉਹ ਪਿੱਛੇ ਆਪਣਾ ਬਾਬਾ ਬੈਠਾ ਹੈਗਾ। ਇਹ ਵੀ ਚਾਹ ਵੀ ਬਾਬੇ ਹਨਾ, ਸਪੈਸ਼ਲ ਚਾਹ ਬਣਾਉਂਦੇ ਹੋ?
ਚਾਹ ਵੀ ਬਣਾਉਣੇ, ਕੁਲਚੇ ਵੀ ਬਣਾਉਣੇ।
ਬਾਬਾ ਜੀ ਚਾਹ ਵੀ ਬਣਾਉਂਦੇ ਨੇ, ਬਾਬਾ ਜੀ ਕੁਲਚੇ ਵੀ ਬਣਾਉਂਦੇ ਨੇ। ਜਦੋਂ ਵੀ ਤੁਸੀਂ ਨੇ ਇੱਥੇ ਆਉਣਾ ਨਾ, ਨਾਭੇ ਆਉਣਾ ਗਾ। ਤੇ ਬਾਬੇ ਕਿਹੜਾ ਰੋਡ ਹੈ ਇਹ?
ਇਹ ਵੀਰੇ ਪਾਰਵਤੀ ਖੋਖੇ ਵਾਲਾ, ਬਸ ਆਹ ਕਹਿੰਦੇ city art hotel.
City art hotel ਦੇ ਸਾਹਮਣੇ ਆ ਨਾ?
ਹਾਂ, ਬਸ ਆਹ।
ਹਾਂ, ਉਹਦੇ ਸਾਹਮਣੇ ਆ ਭਾਈ।
ਜੋਬਨ ਡੇਅਰੀ ਦੇ ਸਾਹਮਣੇ ਕਹਦੇ ਬਸ।
ਹਾਂ, ਤੁਸੀਂ ਦੇਖ ਲਿਆ, ਬਾਬਾ ਜੀ ਕੋਲੇ ਆਉਂਗੇ ਤਾਂ ਚਾਹ ਪੀ ਕੇ, ਆਪਾਂ ਵੀ ਹੁਣ ਚਾਹ ਵੀ ਪੀਂਦੇ ਆ ਬਾਬੇ ਕੋਲੋਂ। ਤੇ ਬਾਬਾ ਜੀ ਕੁਲਚੇ ਬੜਾ ਵਧੀਆ ਬਣਾਉਂਦੇ ਨੇਗੇ। ਤੇ ਆਹ ਇਹ ਬਾਬਾ ਜੀ ਦਾ ਸਾਰਾ ਸੈਟਅਪ ਰੱਖਿਆ ਹੋਇਆ, ਆਹ ਦੇਖ ਲਓ।
ਬਾਬਾ ਇਹਦੇ 'ਚ ਕੁਲਚੇ ਬਣਾਉਂਦਾ ਤੇ ਇਹਦੇ 'ਚ ਬਣਾਉਂਦਾ ਗਾ ਚਾਹ। ਹੁਣ ਬਾਬੇ ਕੋਲੋਂ ਪੀਨੇ ਆਪਾਂ ਗਰਮ ਗਰਮ ਚਾਹ, ਵਧੀਆ ਜੀ ਐਨ ਟਕਾ ਟਕ। ਲਈ ਬਾਬੇ, ਮਿੱਠਾ ਰੱਖੀ ਵਧੀਆ ਜਿਹਾ ਹੈ।
ਮੈਂ ਕਹਿੰਦਾ ਦੇਖ ਪੈਦਲ ਚੀਜ਼ਾਂ ਆਪਣੇ ਲਈ।
ਹਾਂ ਤੇ
ਕੋਈ ਪੱਤੀ ਇੰਨੀ ਮਹਿੰਗੀ ਵਰਤਦਾ।
ਸਹੀ ਗੱਲ ਆ। ਤੇ ਬਾਬਾ ਬੜਾ ਵਧੀਆ ਬੰਦਾ ਗਾ। ਬਾਬੇ ਦਾ ਪਿੰਡ ਇੱਛੇ ਵਾਲਾ ਪਿੰਡ ਆ ਬਾਬੇ ਦਾ। ਜਦੋਂ ਵੀ ਆਉਣਾਗਾ ਤਾਂ ਹੋਟਲ ਦੇ ਸਾਹਮਣੇ ਹੀ ਬਾਬੇ ਦੀ ਜਿਹੜੀ ਕਾਰਡ ਲੱਗੀ ਹੋਈ ਆ ਤੇ ਬਾਬੇ ਕੋਲੇ ਆ ਕੇ ਚਾਹ ਜ਼ਰੂਰ ਪੀਓ। ਮੈਂ ਜਦੋਂ ਵੀ ਆਉਣਾਗਾ ਇੱਥੇ ਤਾਂ ਬਾਬੇ ਕੋਲੇ ਪੀ ਕੇ ਜਾਣਾ ਹੁੰਦਾ।